I P S Math Classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਸਿੱਖਿਆ ਵਿਭਾਗ ਪੰਜਾਬ ਨੇ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਹੈ, ਜਿਸ ਦਾ ਨਾਮ ਹੈ ਸਵਾਗਤ ਜ਼ਿੰਦਗੀ, welcome life. ਆਓ ਵਿਦਿਆਰਥੀਓ, ਆਪਾਂ ਸ਼ੁਰੂ ਕਰਦੇ ਹਾਂ ਸਵਾਗਤ ਜ਼ਿੰਦਗੀ ਵਿਸ਼ੇ ਬਾਰੇ।
I P S math Classes YouTube channel ਵਿੱਚ ਛੇਵੀਂ ਕਲਾਸ ਦੇ ਵਿਦਿਆਰਥੀਆਂ ਦਾ ਸਵਾਗਤ ਹੈ। ਤਾਂ ਵਿਦਿਆਰਥੀਓ, ਅੱਜ ਆਪਾਂ ਪਾਠ ਨੰਬਰ ਅੱਠ, ਰਾਸ਼ਟਰੀ ਚਿੰਨ੍ਹਾਂ ਅਤੇ ਸੰਵਿਧਾਨ ਦਾ ਸਤਿਕਾਰ, ਇਹ ਚੈਪਟਰ ਆਪਾਂ ਪੜਾਂਗੇ। ਤਾਂ ਆਓ ਵਿਦਿਆਰਥੀਓ, ਸ਼ੁਰੂ ਕਰਦੇ ਹਾਂ। ਅਧਿਕਾਰ ਅਤੇ ਹੱਕ ਇੱਕ ਸਿੱਕੇ ਦੇ ਦੋ ਪਾਸੇ ਹਨ। ਤਾਂ ਵਿਦਿਆਰਥੀਓ, ਆਪਾਂ ਨੂੰ ਮੌਲਿਕ ਅਧਿਕਾਰ ਅਤੇ ਆਪਣੇ ਕਰਤੱਵ ਮਿਲੇ ਹਨ। ਇਹ ਦੋਨੋਂ ਹੀ ਇੱਕੋ ਸਿੱਕੇ ਦੇ ਦੋ ਪਾਸੇ ਹਨ। ਜਾਣ ਪਛਾਣ। ਪਿਆਰੇ ਬੱਚਿਓ, ਸਾਡੇ ਦੇਸ਼ ਦਾ ਵਿਰਸਾ ਅਤੇ ਸੰਸਕ੍ਰਿਤ ਬਹੁਤ ਸੰਸਕ੍ਰਿਤੀ ਬਹੁਤ ਮਹਾਨ ਹੈ। ਅਸੀਂ ਆਪਣੇ ਅਤੀਤ ਵਿੱਚ ਆਜ਼ਾਦੀ ਪ੍ਰਾਪਤ ਕਰਨ ਲਈ ਬਹੁਤ ਸੰਘਰਸ਼ ਕੀਤਾ ਹੈ। ਅੱਜ ਅਸੀਂ ਜੋ ਸਹੂਲਤਾਂ ਮਾਣ ਰਹੇ ਹਾਂ, ਇਹ ਸਾਨੂੰ ਸਾਡੇ ਮਹਾਨ ਦੇਸ਼ ਭਗਤਾਂ ਦੀ ਕੁਰਬਾਨੀ ਕਰਕੇ ਹੀ ਪ੍ਰਾਪਤ ਹੋਈਆਂ ਹਨ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ, ਸਾਡਾ ਦੇਸ਼ ਬਹੁਤ ਵਿਸ਼ਾਲ ਹੈ। ਇਹ ਬਹੁਤ ਸਾਰੇ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਵੰਡਿਆ ਹੋਇਆ ਹੈ। ਇਸ ਵਿੱਚ ਬਹੁਤ ਜ਼ਿਆਦਾ ਭਿੰਨਤਾਵਾਂ ਦੇ ਬਾਵਜੂਦ ਸਾਰਾ ਦੇਸ਼ ਅਲੱਗ-ਅਲੱਗ ਫੁੱਲਾਂ ਦੀ ਮਾਲਾ ਵਾਂਗ ਖੂਬਸੂਰਤੀ ਨਾਲ ਪਰੋਇਆ ਹੋਇਆ ਹੈ। ਸਾਡੇ ਰਾਸ਼ਟਰੀ ਚਿੰਨ੍ਹ ਤੇ ਸੰਵਿਧਾਨ ਸਾਡੇ ਦੇਸ਼ ਦੇ ਇੱਕ ਹੋਣ ਦੇ ਪ੍ਰਤੀਕ ਹਨ। ਪਿਆਰੇ ਬੱਚਿਓ, ਅਸੀਂ ਇੱਕ ਬਹੁਤ ਹੀ ਦਿਲਚਸਪ ਖੇਡ ਖੇਡਾਂਗੇ। ਉਸ ਤੋਂ ਪਹਿਲਾਂ ਦੱਸੋ, ਤੁਹਾਡੇ ਘਰ ਤੁਹਾਨੂੰ ਕੀ ਕੀ ਕਰਨ ਦੀ ਆਜ਼ਾਦੀ ਹੈ ਜੋ ਹੋਰ ਕਿਤੇ ਵੀ ਨਹੀਂ ਹੈ? ਤਾਂ ਵਿਦਿਆਰਥੀਓ, ਇਹਨਾਂ ਪ੍ਰਸ਼ਨਾਂ ਦੇ ਉੱਤਰ ਤੁਸੀਂ ਆਪ ਹੀ ਕਰ ਸਕਦੇ ਹੋ, ਕਿਉਂਕਿ ਹਰੇਕ ਵਿਦਿਆਰਥੀ ਨੂੰ ਹਰੇਕ ਕੰਮ ਕਰਨ ਦੀ ਆਜ਼ਾਦੀ ਅਲੱਗ-ਅਲੱਗ ਹੀ ਹੈ। ਤੁਸੀਂ ਆਪਣੇ ਘਰ ਵਿੱਚ ਕੀ ਕੰਮ ਕਰਦੇ ਹੋ, ਇਸ ਦੇ ਉੱਤਰ ਤੁਸੀਂ ਆਪ ਖੁਦ ਹੀ ਕਰਨੇ ਹਨ। ਹੁਣ ਇਹ ਦੱਸੋ ਕਿ ਤੁਹਾਡੇ ਪਰਿਵਾਰ ਦੇ ਪ੍ਰਤੀ ਤੁਹਾਡੇ ਕੀ ਕੀ ਫਰਜ਼ ਹਨ। ਤੁਸੀਂ ਆਪਣੇ ਫਰਜ਼ ਵੀ ਇੱਥੇ ਨੋਟ ਕਰਨੇ ਹਨ। ਉਸ ਤੋਂ ਬਾਅਦ ਗਤੀਵਿਧੀ ਦਾ ਸਮਾਂ। ਜਰਾ ਸੋਚੋ, ਜੇਕਰ ਇੱਕ ਪਰਿਵਾਰ ਵਿੱਚ ਰਹਿੰਦੇ ਹੋਏ ਅਸੀਂ ਆਪਣਾ ਫਰਜ਼ ਨਿਭਾਉਂਦੇ ਹਾਂ, ਤਾਂ ਅਸੀਂ ਆਪਣੇ ਦੇਸ਼ ਦੇ ਪ੍ਰਤੀ ਆਪਣਾ ਫਰਜ਼ ਕਿਵੇਂ ਭੁੱਲ ਸਕਦੇ ਹਾਂ? ਭਾਰਤੀ ਸੰਵਿਧਾਨ ਅਨੁਸਾਰ ਸਾਰੇ ਨਾਗਰਿਕਾਂ ਨੂੰ ਕੁਝ ਮੌਲਿਕ ਅਧਿਕਾਰ ਮਿਲੇ ਹਨ ਅਤੇ ਨਾਲ ਹੀ ਕੁਝ ਸਾਡੇ ਮੌਲਿਕ ਕਰਤੱਵ ਵੀ ਹਨ। ਦੋਹਾਂ ਵਿਚਕਾਰ ਤਾਲਮੇਲ ਹੋਣਾ ਬਹੁਤ ਹੀ ਜ਼ਰੂਰੀ ਹੈ। ਉਸ ਤੋਂ ਬਾਅਦ ਵਿਦਿਆਰਥੀਓ, ਆਓ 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 ਹੁਣ ਅਸੀਂ ਇੱਕ ਖੇਡ ਖੇਡਦੇ ਹਾਂ। ਸਾਰੀ ਜਮਾਤਾਂ ਦੋ ਸਮੂਹਾਂ ਵਿੱਚ ਬੈਠ ਜਾਓ। ਵਿਦਿਆਰਥੀਓ, ਫਿਲਹਾਲ ਸਕੂਲ ਲੋਕਡਾਊਨ ਕਰਕੇ ਬੰਦ ਹਨ। ਜਦੋਂ ਸਕੂਲ ਖੁੱਲਣਗੇ, ਇਹ ਐਕਟੀਵਿਟੀ ਉਦੋਂ ਕੀਤੀ ਜਾਵੇਗੀ। ਤੁਸੀਂ ਕਾਗਜ਼ ਦੀ ਇੱਕ ਇੱਕ ਪਰਚੀ ਬਣਾ ਲਓ। ਸਮੂਹ ਇੱਕ ਪਰਚੀ ਅਪ ਸਮੂਹ ਇੱਕ ਆਪਣੀ ਪਰਚੀ ਦੇ ਅਧਿਕਾਰ ਐੜਾ ਤੇ ਸਮੂਹ ਦੋ ਕਰਤੱਵ ਕੱਕਾ ਲਿਖ ਕੇ ਸਮੂਹਾਂ ਲਿਖ ਲਓ। ਸਮੂਹਾਂ ਵਿੱਚੋਂ ਇੱਕ ਬੱਚਾ ਆਪਣੀ ਮਰਜ਼ੀ ਆਪਣੀ ਆਪਣੀ ਪਰਚੀ ਲੈ ਕੇ ਜਾਵੇਗਾ। ਹੁਣ ਤੁਹਾਨੂੰ ਇੱਕ ਗੇਂਦ ਦਿੱਤੀ ਜਾਵੇਗੀ। ਤੁਸੀਂ ਦੋਹਾਂ ਨੇ ਮਿਲ ਕੇ ਇਹ ਗੇਂਦ ਫੜ ਕੇ ਸਾਹਮਣੀ ਦੀਵਾਰ ਤੱਕ ਜਾ ਕੇ ਮੁੜ ਕੇ ਆਉਣਾ ਹੈ, ਪਰ ਤੁਸੀਂ ਇਹ ਗੇਂਦ ਹੱਥ ਵਿੱਚ ਨਹੀਂ ਬਲਕਿ ਕੂਹਣੀ ਮਿਲਾ ਕੇ ਫੜਨੀ ਹੈ। ਤਾਂ ਸਹੀ ਤਾਲਮੇਲ ਆੜਾ ਤੇ ਕਰਤੱਵ, ਅਧਿਕਾਰ ਤੇ ਕਰਵਤ ਕਰਤੱਵ, ਤਾਂ ਇਹਨਾਂ ਦਾ ਗਲਤ ਤਾਲਮੇਲ ਜੇ ਨਹੀਂ ਹੋਣਾ ਚਾਹੀਦਾਗਾ। ਇਸ ਤਰ੍ਹਾਂ ਤੁਸੀਂ ਫੜਨੇ ਨੇ। ਆਹ ਦੇਖੋ ਤੁਸੀਂ, ਇਹ ਅਧਿਕਾਰ ਅਤੇ ਕਰਤੱਵ ਦੋਨੋਂ ਮਿਲ ਕੇ ਚੱਲਣਗੇ ਔਰ ਇਸ ਤਰ੍ਹਾਂ ਤੁਸੀਂ ਨਹੀਂ ਫੜਨੇ। ਅਗਰ ਥੱਲੇ ਡਿੱਗਦੇ ਹਨ ਤਾਂ ਤੁਸੀਂ ਤੁਹਾਡਾ ਤਾਲਮੇਲ ਜਿਹੜਾ ਉਹ ਸਹੀ ਨਹੀਂ ਹੈ। ਤੁਸੀਂ ਦੇਖਿਆ, ਜਿਸ ਟੀਮ ਨੇ ਸਹੀ ਆਪਸੀ ਤਾਲਮੇਲ ਨਾਲ ਗੇਂਦ ਫੜੀ ਉਹੀ ਸਫਲ ਰਹੇ। ਤੁਸੀਂ ਇਸ ਤੋਂ ਕੀ ਸਿੱਖਿਆ? ਤਾਂ ਅਧਿਕਾਰ ਤੇ ਕਰਤੱਵ ਜਿਹੜੇ ਆ ਇੱਕੋ ਪਾਸੇ ਦੇ ਹੀ ਦੋ ਪਹਿਲੂ ਹਨ। ਸ਼ਾਬਾਸ਼। ਘਰ ਦਾ ਕੰਮ, ਤੁਸੀਂ ਆਪਣੇ ਦੇਸ਼ ਦੇ ਰਾਸ਼ਟਰੀ ਚਿੰਨ੍ਹਾਂ ਦੀਆਂ ਤਸਵੀਰਾਂ ਲੈ ਕੇ ਆਉਣੀਆਂ ਹਨ। ਤਾਂ ਵਿਦਿਆਰਥੀਓ, ਫਿਲਹਾਲ ਸਕੂਲ ਬੰਦ ਹਨ, ਜਦੋਂ ਸਕੂਲ ਖੁੱਲਣਗੇ ਉਦੋਂ ਇਹ ਕੰਮ ਕਰਾਂਗੇ। ਪਰ ਕੁਝ ਪ੍ਰਸ਼ਨ। ਪਿਆਰੇ ਬੱਚਿਓ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਤੁਸੀਂ ਆਪ ਕਿਸੇ ਪ੍ਰਤੀ ਆਪਣਾ ਸਤਿਕਾਰ ਕਿਵੇਂ ਦਿਖਾਉਂਦੇ ਹੋ? ਇਹ ਤੁਹਾਡੇ ਆਪਣੇ ਵਿਚਾਰ ਨੇ, ਨਿੱਜੀ ਵਿਚਾਰ, ਤੁਸੀਂ ਆਪਣੇ ਉੱਤਰ ਖੁਦ ਦੇਣੇ ਨੇ। ਜਦੋਂ ਜਮਾਤ ਵਿੱਚ ਅਧਿਆਪਕ ਆਉਂਦੇ ਹਨ ਤਾਂ ਸਤਿਕਾਰ ਵਜੋਂ ਤੁਸੀਂ ਕੀ ਕਰਦੇ ਹੋ? ਗੁੱਡ ਮਾਰਨਿੰਗ ਵਗੈਰਾ ਜਾਂ ਸਤਿ ਸ੍ਰੀ ਅਕਾਲ, ਜੋ ਵੀ ਤੁਸੀਂ ਟੀਚਰਸ ਨੂੰ ਬੁਲਾਉਂਦੇ ਹੋ, ਉਹ ਤੁਸੀਂ ਇੱਥੇ ਆਪਣੇ ਵਿਚਾਰ ਪ੍ਰਗਟ ਕਰੋਗੇ। ਜਦੋਂ ਰਾਸ਼ਟਰੀ ਗਾਨ ਚੱਲ ਰਿਹਾ ਹੋਵੇ ਤਾਂ ਤੁਸੀਂ ਉਸ ਦਾ ਸਤਿਕਾਰ ਉਸ ਨੂੰ ਸਤਿਕਾਰ ਕਿਵੇਂ ਦਿਓਗੇ? ਜਦੋਂ ਰਾਸ਼ਟਰੀ ਗਾਨ ਚੱਲ ਰਿਹਾ ਹੋਵੇ ਤਾਂ ਤੁਸੀਂ ਕਿਵੇਂ ਸਤਿਕਾਰ ਦਿਓਗੇ? ਇਹ ਆਪਣੇ ਸ਼ਬਦਾਂ 'ਚ ਲਿਖਣਾ ਤੁਸੀਂ ਵਿਦਿਆਰਥੀਓ। ਤੁਸੀਂ ਆਪਣੇ ਰਾਸ਼ਟਰੀ ਝੰਡੇ ਵਿੱਚ ਦਾ ਸਤਿਕਾਰ ਕਿਵੇਂ ਕਰੋਗੇ? ਇਹ ਵੀ ਤੁਹਾਡੇ ਆਪਣੇ ਵਿਚਾਰ ਨੇ ਔਰ ਤੁਸੀਂ ਇੱਥੇ ਨੋਟ ਕਰਨੇ ਨੇ। ਸਾਡਾ ਰਾਸ਼ਟਰੀ ਫੁੱਲ ਕਿਹੜਾ ਹੈ? ਸਾਨੂੰ ਇਸ ਤੋਂ ਕੀ ਸਿੱਖਣ ਨੂੰ ਮਿਲਦਾ ਹੈ? ਤਾਂ ਇਹ ਵੀ ਤੁਸੀਂ ਆਪਣੇ ਆਪ ਵਿਚਾਰ ਦਿਓਗੇ ਵਿਦਿਆਰਥੀਓ। ਔਰ ਆਖਰੀ ਕੁਐਸਚਨ ਹੈ, ਕਈ ਲੋਕ ਮੋਰ ਜਾਂ ਕਿਸੇ ਹੋਰ ਪੰਛੀ ਦੇ ਖੰਭ ਪੁੱਟ ਲੈਂਦੇ ਹਨ, ਇਹ ਗਲਤ ਹੈ, ਕਿਵੇਂ? ਤਾਂ ਵਿਦਿਆਰਥੀਓ, ਇਸ ਦੇ ਵਿਚਾਰ ਤੁਸੀਂ ਆਪਣੇ ਦੇਣੇ ਹਨ। ਉਮੀਦ ਹੈ ਕਿ ਤੁਸੀਂ ਅੱਜ ਰਾਸ਼ਟਰੀ ਚਿੰਨ੍ਹਾਂ ਦੀ ਤਸਵੀਰਾਂ ਲੈ ਕੇ ਆਏ ਹੋਵੋਗੇ। ਇਹ ਸਕੂਲ ਦੇ ਅਧਿਆਪਕ ਜਦੋਂ ਕਹੂਗਾ, ਔਰ ਜੇ ਲੈ ਕੇ ਆਏ ਆਏ ਹੋਵੋਗੇ ਤਾਂ ਇਹਨਾਂ ਤੇ ਪੇਸਟ ਕਰਨੀਆਂ ਨੇ। ਇਹ ਵਿਦਿਆਰਥੀ ਜਦੋਂ ਸਕੂਲ ਲੱਗਣਗੇ ਉਦੋਂ ਦੀ ਗੱਲ ਹੈ। ਪਿਆਰੇ ਬੱਚਿਓ, ਹੁਣ ਤੱਕ ਅਸੀਂ ਦੇਖਿਆ ਕਿ ਸਾਡੇ ਰਾਸ਼ਟਰੀ ਚਿੰਨ੍ਹ ਅਤੇ ਸੰਵਿਧਾਨ ਸਾਡੇ ਕੋਲ ਕਿੰਨੇ ਮਹੱਤਵਪੂਰਨ ਹਨ। ਅੱਜ ਅਸੀਂ ਉਸੇ ਵਿਸ਼ੇ ਨੂੰ ਜਾਰੀ ਰੱਖਾਂਗੇ। ਤੁਸੀਂ ਸਾਰੀ ਜਮਾਤ ਨਾਲ ਚਾਰ ਸਮੂਹਾਂ ਵਿੱਚ ਬੈਠ ਜਾਓ ਤੇ ਹੇਠ ਲਿਖੇ ਪ੍ਰਸ਼ਨਾਂ ਦੇ ਪ੍ਰਸ਼ਨਾਂ ਵਿੱਚ ਵਿਚਾਰ ਵਟਾਂਦਰਾ ਕਰੋ। ਕੀ ਮੌਲਿਕ ਅਧਿਕਾਰ ਤੇ ਮੌਲਿਕ ਕਰਤੱਵ ਨਾਲ-ਨਾਲ ਚੱਲਦੇ ਹਨ ਤੇ ਕਿਵੇਂ? ਜੇ ਅਸੀਂ ਆਪਣੇ ਦੇਸ਼ ਦੇ ਸੰਵਿਧਾਨ ਅਤੇ ਰਾਸ਼ਟਰੀ ਚਿੰਨ੍ਹਾਂ ਦਾ ਸਤਿਕਾਰ ਕਰੀਏ ਤਾਂ ਅਸੀਂ ਸੱਚੇ ਦੇਸ਼ ਭਗਤ ਹਾਂ, ਕਿਵੇਂ? ਅਸੀਂ ਦੂਜਿਆਂ ਨੂੰ ਅਜਿਹਾ ਕਰਨ ਲਈ ਪ੍ਰੇਰਿਤ ਕਰਾਂਗੇ, ਕਿਵੇਂ? ਇਸ ਦੇ ਤੁਸੀਂ ਵਿਚਾਰ ਵਿਦਿਆਰਥੀਓ ਉੱਤਰ ਜਿਹੜੇ ਆਪਣੇ ਸ਼ਬਦਾਂ ਵਿੱਚ ਹੀ ਦੇਣੇ ਹਨ। ਹੁਣ ਵਿਚਾਰ ਚਰਚਾ ਕਰਨੀ ਹੈ। ਹੁਣ ਚਾਰ ਸਮੂਹਾਂ ਵਿੱਚੋਂ ਇੱਕ ਲੀਡਰ ਆ ਕੇ ਆਪਣੇ ਗਰੁੱਪ ਦੇ ਬੱਚਿਆਂ ਦੇ ਵਿਚਾਰ ਸਾਰੀ ਜਮਾਤ ਨਾਲ ਸਾਂਝੇ ਕਰੇਗਾ। ਕੀ ਕਰੀਏ ਤੇ ਕੀ ਨਾ ਕਰੀਏ? ਰਾਸ਼ਟਰੀ ਚਿੰਨ੍ਹਾਂ ਦੇ ਤੇ ਸੰਵਿਧਾਨ ਦੇ ਸਤਿਕਾਰ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ ਅਤੇ ਕੀ ਨਹੀਂ ਕਰਨਾ ਚਾਹੀਦਾ, ਇਹ ਵਿਚਾਰ ਜਿਹੜੇ ਹੈ ਤੁਸੀਂ ਦੇਣੇ ਹਨ। ਦੱਸੋ। ਅੱਗੇ ਇਸ ਤਸਵੀਰ ਵਿੱਚ ਬੱਚੇ ਕੀ ਕਰ ਰਹੇ ਹਨ, ਇਹ ਦੱਸਣਾ ਹੈ ਤੁਸੀਂ। ਤੁਸੀਂ ਆਪਣੇ ਰਾਸ਼ਟਰੀ ਝੰਡੇ ਪ੍ਰਤੀ ਸਤਿਕਾਰ ਕਿਵੇਂ ਦਿਖਾਓਗੇ, ਇਸ ਦੇ ਪ੍ਰਤੀ ਆਪਣੇ ਵਿਚਾਰ ਤੁਸੀਂ ਖੁਦ ਦੇਣੇ ਨੇ। ਹੁਣ ਤੁਸੀਂ ਇਸ ਤਸਵੀਰ ਵਿੱਚ ਰੰਗ ਭਰੋ। ਜਿਹੜਾ ਵੀ ਝੰਡੇ ਦਾ ਰੰਗ ਹੈ ਉਹ ਭਰਨਾ ਹੈ ਤੁਸੀਂ, ਔਰ ਬੱਚਿਆਂ ਦੀ ਜਿਹੜੀ ਵਰਦੀ ਪਾਈ ਹੈ ਉਸ ਦਾ ਰੰਗ ਭਰਨਾ ਹੈ। ਦੇਸ਼ ਦੇ ਪ੍ਰਤੀ ਆਪਣਾ ਸਤਿਕਾਰ ਦਿਖਾਉਣ ਲਈ ਸਲੋਗਨ ਲਿਖੋ। ਸਲੋਗਨ ਵਿਦਿਆਰਥੀਓ ਆਪਣੇ ਆਪ ਲਿਖਣੇ ਨੇ ਤੁਸੀਂ। ਬਹੁਤ ਵਧੀਆ। ਉਮੀਦ ਹੈ ਕਿ ਤੁਸੀਂ ਇਸ ਜਜ਼ਬੇ ਨੂੰ ਹਮੇਸ਼ਾ ਕਾਇਮ ਰੱਖੋਗੇ ਤੇ ਦੂਜਿਆਂ ਨੂੰ ਵੀ ਪ੍ਰੇਰਿਤ ਕਰੋਗੇ। ਤੇ ਅਧਿਆਪਕ ਵੱਲੋਂ ਵਿਦਿਆਰਥੀ ਤੇ ਨੂੰ ਵਿਸ਼ੇਸ਼ ਸੁਝਾਅ ਇਹੀ ਹੈ ਕਿ ਤੁਸੀਂ ਆਪਣੇ ਜਿਹੜੇ ਅਧਿਕਾਰ ਅਤੇ ਕਰਤੱਵ ਹਨ ਉਹਨਾਂ ਦਾ ਬਰਾਬਰ ਜਿਹੜਾ ਤਾਲਮੇਲ ਬਿਠਾ ਕੇ ਉਹਨਾਂ ਦਾ ਪਾਲਣ ਕਰਨਾ ਹੈ। ਧੰਨਵਾਦ। Thank you very much I P S Math classes join ਕਰਨ ਦੇ ਲਈ।